ਪੰਜਾਬ ਸਰਕਾਰ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਰਹੀਆਂ। ਮਾਲਵਾ ਨਹਿਰ ਵਾਲੀ ਪਹਿਲਾਂ ਵਿਖੀ ਗਤੀਵਿਧੀ, ਹੁਣ ਗੁਰਦਾਸਪੁਰ ਦੇ ਵਿੱਚ ਨੇ ਕਰੋੜਾਂ ਦੇ ਪ੍ਰੋਜੈਕਟਾਂ ਦੇ ਉਦਘਾਟਨ ਹੋ ਰਹੇ ਆ। ਪਹਿਲਾਂ ਤੇ ਪਿੰਡਾਂ ਵਾਲੇ ਗ੍ਰਾਂਟ ਨੂੰ ਤਰਸਦੇ ਸੀ, ਉਹ ਵੱਖਰੀ ਗੱਲ ਹੈ, ਪੰਚਾਇਤੀ ਚੋਣਾਂ ਹਾਲੇ ਡਿਲੇ ਹੋ ਰਹੀਆਂ ਨੇ, ਪਿੰਡਾਂ ਦਾ ਤਾਂ ਵਿਕਾਸ ਉੱਥੇ ਰੁਕਿਆ ਪਿਆ, ਪਰ ਵੱਡੇ ਵੱਡੇ ਪ੍ਰੋਜੈਕਟ ਤੇ ਜਿਹੜੇ ਪੰਜਾਬ ਪੱਧਰ ਦੀਆਂ ਗੱਲਾਂ ਹੋ ਰਹੀਆਂ ਨੇ, ਕੀ ਉਹ ਜ਼ਿਮਨੀ ਚੋਣ ਨੂੰ ਧਿਆਨ 'ਚ ਰੱਖ ਕੇ ਸਥਾਨ ਨੂੰ ਹੋ ਰਹੀਆਂ ਨੇ, ਜਾਂ ਫਿਰ ਇਹ ਸਮਝਿਆ ਜਾਵੇ ਕਿ ਨਹੀਂ, ਇਹ ਤੇ ਵਿਕਾਸ ਜ਼ਿਮਨੀ ਚੋਣ ਨਾ ਹੁੰਦੀ ਤਾਂ ਵੀ ਹੋਣਾ ਸੀ?
ਨਹੀਂ, ਇਹ ਤੇ ਬਿਲਕੁਲ ਤੁਸੀਂ ਕਹਿ ਸਕਦੇ ਕਿ ਜਿਹੜੀਆਂ ਚਾਰ ਵਿਧਾਨ ਸਭਾ ਜ਼ਿਮਨੀ ਚੋਣਾਂ ਆਉਣੀਆਂ, ਉਹਦੇ ਸੰਦਰਭ ਦੇ ਵਿੱਚ ਨੂੰ ਧਿਆਨ ਵਿੱਚ ਰੱਖਦੇ ਹੋਏ ਹੀ ਪੰਜਾਬ ਸਰਕਾਰ ਮੋਡ ਦੇ ਵਿੱਚ ਆ ਗਈ, ਇਲੈਕਸ਼ਨ ਮੋਡ ਦੇ ਵਿੱਚ ਹੈ ਨਾ, ਕਿਉਂਕਿ ਪਹਿਲਾਂ ਵੀ ਜਾ ਕੇ ਮਾਲਵਾ ਨਹਿਰ ਦਾ ਨਿਰੀਖਣ ਕੀਤਾ ਜਾ ਸਕਦਾ ਹੈ, ਲੇਕਿਨ ਪਿੰਡ ਦੋਦਾ ਸੁਣਿਆ, ਦੋਦਾ ਬਹੁਤ ਵੱਡਾ ਪਿੰਡ ਹੈ, ਗਿੱਦੜਬਾਹੇ ਵਿਧਾਨ ਸਭਾ ਦਾ ਹਲਕਾ। ਹੁਣ ਡਾਇਰੈਕਟ ਤੇ ਕੋਈ ਡੇਰਾ ਬਾਬਾ ਨਾਨਕ ਕੋਈ ਪ੍ਰੋਜੈਕਟ ਰੱਖ ਨਹੀਂ ਸਕਦੇ ਸੀ। ਇਹ ਜਿਹੜਾ ਪ੍ਰੋਜੈਕਟ ਜਿਹੜਾ ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਉਦਘਾਟਨ ਕੀਤਾ, ਇਸ ਤੇ ਕੋਈ 52 ਕਰੋੜ ਰੁਪਏ ਦੀ ਲਾਗਤ ਆਈ ਆ। ਇਹ 2019 ਜੋ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਤੇ ਉਦੋਂ ਉੱਥੋਂ ਮੰਤਰੀ ਸਨ ਜਿਹੜੇ ਇਸ ਟਾਈਮ ਐਮਐਲਏ ਨੇ ਦੀਨਾਨਗਰ ਤੋਂ ਅਰੁਣਾ ਚੌਧਰੀ, ਇਹ ਉਹਨਾਂ ਵੇਲੇ ਉਸ ਪ੍ਰੋਗਰਾਮ ਦਾ ਉਦੋਂ ਨੀਂਹ ਪੱਥਰ ਰੱਖਿਆ ਗਿਆ ਪ੍ਰੋਜੈਕਟ। ਹੁਣ ਕੋਈ ਕਰੀਬ 52 ਕਰੋੜ ਰੁਪਏ ਦੀ ਲਾਗਤ ਨਾਲ ਰੇਲਵੇ ਬ੍ਰਿਜ ਦਾ ਉਦਘਾਟਨ ਹੋਇਆ। ਇਹਦੇ ਨਾਲ ਸਰਹੱਦੀ ਸ਼ਹਿਰ 'ਚ ਆਵਾਜਾਈ ਨੂੰ ਬਹੁਤ ਫਾਇਦਾ ਹੋਏਗਾ। ਹੁਣ ਇਹਦੇ 'ਚ ਕੀ ਹੈ ਕਿ ਇਹ ਜਿਹੜਾ ਅੰਮ੍ਰਿਤਸਰ ਇਹ ਗੁਰਦਾਸਪੁਰ ਜ਼ਿਲ੍ਹੇ ਦੇ dinanagar railway station ਦੇ ਨੇੜੇ ਅੰਮ੍ਰਿਤਸਰ ਪਠਾਨਕੋਟ ਰੇਲਵੇ ਸਟੇਸ਼ਨ ਉੱਤੇ ਇਹ C60 level crossing ਦੀ ਥਾਂ ਉਸਾਰਿਆ ਗਿਆ ਔਰ ਇਹ 7.5 ਮੀਟਰ ਲੰਮਾ ਤੇ ਕੋਈ 11 ਕੁ ਮੀਟਰ ਚੌੜਾ, ਤੇ ਇਹਦਾ ਕੰਮ ਜਿਹੜਾ ਸ਼ੁਰੂ 2019 ਚ ਹੋਇਆ ਜੋ ਕਾਂਗਰਸ ਪਾਰਟੀ ਦੀ ਸਰਕਾਰ ਸੀ। ਤੇ ਇਹਦੇ ਨਾਲ ਜਿਹੜਾ ਖਾਸ ਕਰਕੇ ਦੀਨਾਨਗਰ ਦੇ ਜਿਹੜੇ ਲੋਕ ਨਾ, ਉਹਨਾਂ ਨੂੰ ਇਹਦਾ ਬਹੁਤ ਜ਼ਿਆਦਾ ਫਾਇਦਾ ਹੋਊਗਾ, ਕਿਉਂਕਿ ਅੱਜ ਉਦਘਾਟਨ ਕਰਨਾ ਸੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ। ਉੱਥੋਂ ਦੇ ਜਿਹੜੇ ਲੋਕਲ ਐਮਐਲਏ ਨੇ, ਜਿਹੜੇ ਕੈਪਟਨ ਅਮਰਿੰਦਰ ਸਿੰਘ ਦੀ ਔਰ ਚਰਨਜੀਤ ਚੰਨੀ ਦੀ ਸਰਕਾਰ 'ਚ ਕੈਬਨਿਟ ਮੰਤਰੀ ਅਰੁਣਾ ਚੌਧਰੀ, ਉਹਨਾਂ ਨੇ ਅੱਜ ਆਪਣੇ ਘਰ ਵਾਲੇ ਦੇ ਨਾਲ ਅਸ਼ੋਕ ਚੌਧਰੀ ਜਿਹੜੇ ਜ਼ਿਲ੍ਹਾ ਗੁਰਦਾਸਪੁਰ ਦੇ ਪ੍ਰਧਾਨ ਰਹਿ ਚੁੱਕੇ ਨੇ, ਉਹਨਾਂ ਨੇ ਅੱਜ ਸਵੇਰੇ ਹੀ ਫੋਟੋਆਂ ਪਾ ਦਿੱਤੀਆਂ ਹੈਗੀਆਂ ਨੇ। ਉਹਨਾਂ ਨੇ ਉੱਥੋਂ ਦੇ ਲੋਕਾਂ ਨੂੰ, ਗੁਰਦਾਸਪੁਰ ਦੇ ਲੋਕਾਂ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਆ ਕਿ ਜਿਹੜਾ ਇਹ ਪ੍ਰੋਜੈਕਟ ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਉਦਘਾਟਨ ਕਰਨ ਆ ਰਹੇ, ਇਹ ਸਾਡੀਆਂ ਭਰਪੂਰ ਕੋਸ਼ਿਸ਼ਾਂ ਕਰਕੇ ਹੀ ਇਹ ਨੇਪਰੇ ਚੜ੍ਹਿਆ ਗਿਆ। ਅੱਜ ਤੇ ਸਿਰਫ ਮੁੱਖ ਮੰਤਰੀ ਭਗਵੰਤ ਮਾਨ ਨੇ ਉਦਘਾਟਨ ਕੀਤਾ, ਕੰਮ ਉਹਨਾਂ ਵੇਲੇ ਹੋਇਆ ਸੀ। ਇਸ ਕਰਕੇ ਇਹਨਾਂ ਦੇ ਜਾਣ ਤੋਂ ਪਹਿਲਾਂ ਹੀ ਉਹਨਾਂ ਨੇ ਫੋਟੋ ਫੋਟੋ ਖਿੱਚ ਕੇ ਦੱਸਤਾ ਸੀ ਇੱਕ ਕਿ ਰਸਮੀ ਕਾਰਵਾਈ ਕਰਨ ਆਏ ਨੇ, ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਰਸਮੀ ਕਾਰਵਾਈ ਕਰਨ ਆਏ।
ਰਸਮੀ ਜਿਵੇਂ ਇੱਧਰ ਪਟਿਆਲੇ ਵਾਲੇ ਪਾਸੇ ਬੱਸ ਸਟੈਂਡ ਦਾ ਹੋਇਆ ਸੀ ਉਦਘਾਟਨ।
ਜਿੰਨੇ ਵੀ ਕੰਮ, ਕਿਉਂਕਿ ਹਜੇ 25 ਜਾਂ 26 ਮਹੀਨਿਆਂ ਦੀ ਸਰਕਾਰ ਹੋਈ ਆ, 26 ਮਹੀਨਿਆਂ ਦੀ ਸਰਕਾਰ 'ਚ ਐਡੇ ਉਹ ਜਿਹੜੇ ਪ੍ਰੋਜੈਕਟ ਆ ਨਾ, ਉਹ ਇੱਕ ਦਿਨ 'ਚ ਨਹੀਂ ਮੁਕੰਮਲ ਹੋ ਸਕਦੇ। ਉਹ ਉੱਦਾਂ ਹੀ ਗੁਰਦਾਸਪੁਰ ਦੇ ਵਿੱਚ ਪੰਜਾਬ ਦਾ ਮੈਨੂੰ ਲੱਗਦਾ ਕਿ ਸਭ ਤੋਂ ਬਿਹਤਰੀਨ ਜੇ ਬੱਸ ਸਟੈਂਡ ਆ ਨਾ, ਉਹ ਬਰਿੰਦਰਮੀਤ ਸਿੰਘ ਪਾਹੜਾ ਹੋਣਾਂ ਨੇ ਬਣਵਾਇਆ ਸੀ, ਕੈਪਟਨ ਅਮਰਿੰਦਰ ਸਿੰਘ। ਘੱਟੋ ਘੱਟ ਪਤਾ ਨਹੀਂ ਕਿੰਨੇ 9-10 ਕਰੋੜ ਰੁਪਏ ਦਾ ਪ੍ਰੋਜੈਕਟ, ਐਵੇਂ ਲੱਗਦਾ ਜਿਵੇਂ ਨਾ ਹੈਰੀਟੇਜ ਹੁੰਦਾ ਬੱਸ ਸਟੈਂਡ। ਤੇ ਉਹ ਵੀ ਇਹਨਾਂ ਮੌਕਾ ਰਸਮੀ ਤੌਰ ਤੇ ਉਦਘਾਟਨ ਕਰਨ ਦਾ ਮੌਕਾ ਭਗਵੰਤ ਮਾਨ ਸਾਹਿਬ ਨੂੰ ਮਿਲਿਆ। ਇੱਦਾਂ ਚੱਲਦੇ ਰਹਿੰਦੇ ਪ੍ਰੋਜੈਕਟ ਕਿ ਕਾਂਗਰਸ ਅਕਾਲੀਆਂ ਵੇਲੇ ਪ੍ਰੋਜੈਕਟ ਕਈ ਕੈਪਟਨ ਨੇ ਉਦਘਾਟਨ ਕੀਤੇ ਸੀ, ਜਾਂ ਹੁਣ ਕਾਂਗਰਸ ਵੇਲੇ ਜਿਹੜੇ ਪ੍ਰੋਜੈਕਟ ਨੇ ਜਿਹੜੇ ਹੁਣ ਜਾ ਕੇ ਮੁਕੰਮਲ ਹੋਏ ਨੇ ਉਹ ਭਗਵੰਤ ਮਾਨ ਰੱਖੇ। ਜਿਹੜੇ ਇਹ ਰੱਖਣਗੇ ਅੱਜ, ਹਾਲੇ ਤੱਕ ਇਹਨਾਂ ਕੋਈ ਰੱਖਿਆ ਤੇ ਨਹੀਂ, ਅੱਗੇ ਵੱਡਾ ਪ੍ਰੋਜੈਕਟ ਹੈ ਨਾ, ਜਿੱਦਣ ਇਹ ਰੱਖਣਗੇ 27 'ਚ ਕੀ ਪਤਾ ਕਿ ਉਸ ਪ੍ਰੋਜੈਕਟ ਨੂੰ ਅੱਜ ਵੀ ਜੇ ਰੱਖਦੇ ਨੇ ਤੇ ਕਈ ਪ੍ਰੋਜੈਕਟਾਂ ਦੇ 3-4 ਸਾਲ ਲੱਗ ਜਾਂਦੇ ਕੰਪਲੀਟ ਹੁੰਦੇ ਆ, ਕੀ ਪਤਾ ਕੱਲ੍ਹ ਨੂੰ 27 ਦੇ ਵਿੱਚ ਕਿਸੇ ਹੋਰ ਮੁੱਖ ਮੰਤਰੀ ਉਦਘਾਟਨ ਕਰਦਾ, ਉਦਘਾਟਨ ਕਰਨ ਦਾ ਮੌਕਾ।
ਜਿਵੇਂ ਮਾਲਵਾ ਨਹਿਰ ਜਦੋਂ ਸ਼ੁਰੂ ਹੋਣੀ ਹੈ, ਉਹ ਮਾਲਵਾ ਨਹਿਰ ਜਿਵੇਂ ਬਣ ਕੇ ਤਿਆਰ ਹੋਣੀ ਹੈ, ਹੋ ਸਕਦਾ ਉਦੋਂ ਕਿਸੇ ਹੋਰ ਦੀ ਹੋਵੇ ਸੱਤ।
ਜੀ ਜੀ ਹਾਂ, ਕਿਸੇ ਹੋਰ। ਇਹ ਆਨਗੋਇੰਗ ਪ੍ਰੋਜੈਕਟ ਹੁੰਦੇ ਨੇ, ਉਹਦੇ 'ਚ ਕੋਈ ਕ੍ਰੈਡਿਟ ਵਾਰ ਨਹੀਂ ਮਿਲਣਾ ਚਾਹੀਦਾ ਕਿਉਂਕਿ ਪੰਜਾਬ ਦਾ ਪੈਸਾ ਲੱਗਾ, ਲੇਕਿਨ ਫਿਰ ਵੀ ਲੋਕਲ MLA ਦਾ ਇੱਕ ਇਨੀਸ਼ੀਏਟਿਵ ਵੀ ਹੁੰਦਾ ਨਾ, ਉਹ ਬਹੁਤ ਮੈਟਰ ਕਰਦਾ। ਹੁਣ ਇਹ ਜਿਹੜੇ ਚਾਰ, ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਦੋਦਾ ਦੇ ਵਿੱਚ ਮਾਲਵਾ ਨਹਿਰ ਦਾ ਕੰਮ ਸ਼ੁਰੂ ਹੋ ਗਿਆ, ਨਿਰੀਖਣ ਹੋ ਗਿਆ। ਗੁਰਦਾਸਪੁਰ ਡੇਰਾ ਬਾਬਾ ਨਾਨਕ ਇਹ ਵਾਲਾ ਪੁਲ ਦਾ ਉਦਘਾਟਨ ਕਰ ਦਿੱਤਾ। ਹੋ ਸਕਦਾ ਕਿ ਆਉਣ ਵਾਲੇ ਸਮੇਂ ਉੱਥੇ ਡੇਰਾ ਬਾਬਾ ਨਾਨਕ ਨੂੰ ਵੀ ਧਿਆਨ ਵਿੱਚ ਰੱਖਦੇ ਕੁਝ ਪ੍ਰੋਜੈਕਟ ਸ਼ੁਰੂ ਕੀਤਾ। ਹੁਣ ਦੋ ਰਹਿ ਗਏ ਨੇ, ਲੱਗਦਾ ਕਿ ਇੱਕ ਮਹੀਨੇ ਤੱਕ ਉੱਥੇ ਦੋ ਪ੍ਰੋਜੈਕਟਾਂ ਦਾ ਹੋਰ ਕੋਈ ਨਾ ਕੋਈ ਉਦਘਾਟਨ, ਇੱਕ ਤੇ ਬਰਨਾਲਾ ਕਿਉਂਕਿ ਉੱਥੇ ਵੀ ਇਲੈਕਸ਼ਨ ਲੜਨੀ ਹੈ, ਚੌਥਾ ਹੁਸ਼ਿਆਰਪੁਰ ਚੱਬੇਵਾਲ, ਉੱਥੇ ਵੀ ਕੋਈ ਨਾ ਕੋਈ ਕਾਲਜ, ਸਕੂਲ, ਹਸਪਤਾਲ, ਕੁਝ ਨਾ ਕੁਝ ਸਰਕਾਰ ਦੱਸਣ ਦੀ ਕੋਸ਼ਿਸ਼ ਕਰੂਗੀ ਕਿ ਦੇਖੋ ਜੀ ਅਸੀਂ ਬੜੇ ਪੰਜਾਬ ਪ੍ਰਤੀ, ਸਟੇਟ ਪ੍ਰਤੀ, ਲੋਕਾਂ ਪ੍ਰਤੀ ਵਫਾਦਾਰ ਹਾਂ, ਵਚਨਬੱਧ, ਤੁਹਾਡੇ ਸਾਹਮਣੇ ਆਹ ਵਾਲਾ ਪ੍ਰੋਜੈਕਟ ਜਿਹੜਾ ਵਾ ਅਸੀਂ ਉਦਘਾਟਨ ਕੀਤਾ। ਔਰ ਨਿਰੋਲ ਰੂਪ ਦੇ ਵਿੱਚ ਇਹ ਜਿਹਨੇ ਦੋਨੇ ਪ੍ਰੋਜੈਕਟ ਪੰਜਾਬ ਨੂੰ ਵੀ ਸਮਰਪਿਤ ਆ, ਪਰ ਨਾਲ ਦੀ ਨਾਲ ਇਹਨੂੰ ਵੀ ਆਪਾਂ ਨਜ਼ਰਅੰਦਾਜ਼ ਨਹੀਂ ਕਰ ਸਕਦੇ, ਰੂਲ ਆਊਟ ਨਹੀਂ ਕਰ ਸਕਦੇ ਕਿ ਚਾਰ ਜ਼ਿਮਨੀ ਚੋਣਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਵੀ ਇਹ ਨਿਰੀਖਣ ਤੇ ਉਦਘਾਟਨ ਕੀਤੇ ਜਾ ਰਹੇ ਨੇ।
ਜੀ, ਜਿਵੇਂ ਇਹ ਗਤੀਵਿਧੀਆਂ ਨੇ, ਕਿਉਂਕਿ ਜਿਹੜੀ ਵਿਰੋਧੀਆਂ ਧਿਰਾਂ ਹੁੰਦੀਆਂ ਨੇ ਉਹਨਾਂ ਨੇ ਤਾਂ ਕਿਸੇ ਨਾ ਕਿਸੇ ਮੁੱਦੇ ਦੇ ਉੱਤੇ ਕਹਿਣਾ ਹੀ ਹੁੰਦਾ, ਘੇਰਨਾ ਹੀ ਹੁੰਦਾ ਸਰਕਾਰ ਨੂੰ, ਪਰ ਨਿਰੋਲ ਰੂਪ ਦੇ ਵਿੱਚ ਸਰਕਾਰ ਨੇ, ਕਿਉਂਕਿ ਇੱਥੋਂ ਪਤਾ ਲੱਗਦਾ ਇੱਕ ਤਾਂ ਉਦਘਾਟਨਾਂ ਦਾ ਸਿਲਸਿਲਾ, ਦੂਜਾ ਇੰਚਾਰਜ ਕੋ ਇੰਚਾਰਜ ਲਾਉਣੇ, ਮਤਲਬ ਸਰਕਾਰ ਹਰੇਕ ਇਲੈਕਸ਼ਨ ਦੇ ਵਿੱਚ ਇੰਨਾ ਕੇਂਦਰਿਤ ਹੋ ਰਹੀ ਹੈ ਆਪਣੇ ਆਪ ਨੂੰ ਕਿ ਸੀਟਾਂ ਵਧਾਉਣ ਦਾ, ਕਿਉਂਕਿ ਇੱਕ ਪਾਸੇ ਵਾਅਦਾ ਵੀ ਕੀਤਾ ਹੋਇਆ ਮੁੱਖ ਮੰਤਰੀ ਭਗਵੰਤ ਮਾਨ ਨੇ ਕਿ ਸਾਡੀਆਂ 92 ਤੋਂ 93 94 ਹੋ ਜਾਣੀਆਂ ਜਿੱਤ ਕੇ, ਬਾਕੀ ਵਾਲੀਆਂ ਰਹਿੰਦੀਆਂ।
ਹਾਂ, 95 ਹੋ ਜਾਣਗੀਆਂ। ਪਰ ਹੁਣ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਹੁਣ ਜਦੋਂ 3 4 ਦਾ ਜਾ ਕੇ ਪ੍ਰਚਾਰ ਕਰਨਗੇ, ਗਿੱਦੜਬਾਹਾ ਜਾਣਗੇ ਜਾਂ ਬਰਨਾਲਾ ਜਾਣਗੇ ਜਾਂ ਚੱਬੇਵਾਲ ਜਾਣਗੇ ਜਾਂ ਡੇਰਾ ਬਾਬਾ ਨਾਨਕ, ਹੁਣ ਨਹੀਂ ਕਹਿੰਦੇ ਹੈਗੇ ਕਿ ਜਿਤਾ ਤੁਸੀਂ ਦਿਓ, MLA ਤੁਸੀਂ ਬਣਾ ਦਿਓ ਤੇ ਮੰਤਰੀ ਮੈਂ ਬਣਾ ਦਾਂਗਾ। ਲੋਕਾਂ ਨੇ ਹੁਣ ਚਾਰ ਹਲਕਿਆਂ ਦੇ ਲੋਕ ਪੁੱਛਣਗੇ ਨਾ ਵੀ ਭਈ ਮਹਿੰਦਰ ਭਗਤ ਨੂੰ ਤੇ ਬਣਾਇਆ ਨਹੀਂ ਹੈਗਾ, ਹਨਾ? ਉਹ ਵਿਚਾਰਾ ਤੇ ਉਡੀਕਦਾ ਕਿ ਕਦੋਂ ਮੇਰੀ ਝੰਡੀ ਵਾਲੀ ਕਾਰ ਲੱਗੂਗੀ, ਉਹ ਤੇ ਮਿਲੀ ਨਹੀਂ ਹੈਗੀ, ਕਿਉਂਕਿ ਉਹ ਲੱਗਦਾ ਕਿ aam aadmi party ਹੱਲੇ ਨਹੀਂ ਚਾਹੁੰਦੀ ਹੈਗੀ ਕਿ ਇੱਕ ਨੂੰ ਮੰਤਰੀ ਬਣਾਇਆ ਜਾਵੇ। ਜੇ ਬਣਾਵਾਂਗੇ ਤੇ ਤਿੰਨ ਚਾਰ ਨੂੰ ਇਕੱਠਿਆਂ ਨੂੰ ਬਣਾਵਾਂਗੇ, ਕਿਉਂਕਿ ਮੀਤ ਹੇਰ ਵਾਲੀ ਵੀ ਖਾਲੀ ਹੋ ਗਈ ਆ। ਪਰ ਉਹ ਜਿਹੜਾ ਨਾ ਕਿ ਇਹ ਇੰਚਾਰਜ ਜਿਹੜੇ ਕਿਤੇ ਹਰਜੋਤ ਬੈਂਸ ਨੂੰ ਜ਼ਿੰਮੇਵਾਰੀ, ਕਦੀ ਕਿਤੇ ਕੁਲਦੀਪ ਸਿੰਘ ਧਾਲੀਵਾਲ ਨੂੰ, ਕਿਤੇ ਅਮਨ ਅਰੋੜਾ ਨੂੰ ਜ਼ਿੰਮੇਵਾਰੀ, ਕਿਸੇ ਨੂੰ ਕਨਵੀਨਰ, ਕਿਸੇ ਨੂੰ ਕੋ ਕਨਵੀਨਰ, ਤਿੰਨ ਤਿੰਨ MLA ਦੇ ਮੰਤਰੀਆਂ ਦੀ ਡਿਊਟੀ ਲਗਾਈ। ਉਹ ਚੰਗੀ ਗੱਲ ਹੈ ਕਿਉਂਕਿ ਉਹ ਇੱਕ ਰਣਨੀਤੀ ਦਾ ਹਿੱਸਾ ਹੁੰਦਾ, ਉਹ ਸਾਰੇ ਕਰਦੇ ਨੇ ਕਿ ਉਸ ਹਲਕੇ ਦੀ ਹੁਣ ਜੋ ਤਿੰਨ ਸੀਨੀਅਰ ਮੰਤਰੀ ਤੇ ਐਮਐਲਏ ਹੋਣਗੇ, ਲੋਕਲ ਲੋਕਾਂ ਨੂੰ ਉਹਨਾਂ ਵਾਸਤੇ ਮਿਲਣਾ ਸੌਖਾ ਹੋ ਜਾਏਗਾ। ਪਰ ਇਹ ਜਿਹੜਾ ਸਭ ਤੋਂ ਵੱਡਾ ਸਵਾਲ ਹੈ ਕਿ ਕੀ ਹੁਣ ਮਹਿੰਦਰ ਭਗਤ ਸਾਹਿਬ, ਇਹ ਜਦੋਂ ਵੀ ਅਨਾਉਂਸਮੈਂਟ ਹੋਊਗੀ ਜਿਮਨੀ ਚੋਣਾਂ ਦੀ, ਉਸ ਤੋਂ ਪਹਿਲਾਂ ਉਹਨਾਂ ਨੂੰ ਸਹੁੰ ਚੁਕਾਈ ਜਾਏਗੀ? ਜੇ ਸਹੁੰ ਚੁਕਾਈ ਜਾਂਦੀ ਹੈਗੀ ਹੈ ਤੇ ਠੀਕ ਰਹੇਗਾ, ਜੇ ਨਹੀਂ ਚੁਕਾਉਂਦੀ ਰਹੀ ਤੇ ਫਿਰ ਲੋਕ ਕਹਿਣਗੇ ਯਾਰ ਮਹਿੰਦਰ ਭਗਤ ਨੂੰ ਤੇ ਮੰਤਰੀ ਬਣਾਇਆ ਨਹੀਂ ਪੰਜਾਬ ਸਰਕਾਰ ਨੇ, aam aadmi party ਵਾਲੇ, ਤੇ ਇਹਨਾਂ ਨੂੰ ਵੀ ਪਤਾ ਨਹੀਂ ਬਣਾਉਣਾ ਕਿ ਨਹੀਂ ਬਣਾਉਣਾ। ਪਰ ਲੋਕ ਵੀ ਸਿਆਣੇ ਹੋ ਗਏ ਨੇ ਕਿ ਚਾਰ ਜਿਹੜੀਆਂ ਸੀਟਾਂ ਨਾ ਉਹਦੇ 'ਚ ਜ਼ਿਆਦਾ ਜਿਹੜੇ ਜਿੱਤਣ ਦੇ ਚਾਂਸ ਉਹ aam aadmi party ਦੇ ਹੀ ਬਣਨਗੇ। ਲੋਕਾਂ ਨੂੰ ਪਤਾ ਕਿ ਜੇ ਆਪੋਜੀਸ਼ਨ ਪਾਰਟੀ ਦਾ ਐਮਐਲਏ ਜਿਤਾਇਆ ਤੇ ਕੰਮ ਰੁਕ ਜਾਣਗੇ, ਕਿਉਂਕਿ ਗਿੱਦੜਬਾਹਾ ਪਹਿਲਾਂ ਹੀ ਆਪੋਜੀਸ਼ਨ ਪਾਰਟੀ ਕੋਲ ਸੀ, 26 ਮਹੀਨਿਆਂ ਤੋਂ ਉੱਥੇ ਕੰਮ ਕੋਈ ਹੋਇਆ ਨਹੀਂ। ਬਰਨਾਲਾ ਇਹਨਾਂ ਦਾ ਆਪਣਾ ਸੀ, ਡੇਰਾ ਬਾਬਾ ਨਾਨਕ ਤੋਂ ਸੁਖਜਿੰਦਰ ਸਿੰਘ ਰੰਧਾਵਾ, ਉੱਥੇ ਕੋਈ 26 ਮਹੀਨਿਆਂ 'ਚ ਕੰਮ ਨਹੀਂ ਹੋਇਆ। ਚੱਬੇਵਾਲ ਦੇ ਵਿੱਚ ਵੀ ਕੋਈ ਕੰਮ ਨਹੀਂ ਸੀ ਹੋਇਆ, ਲੇਕਿਨ ਜਦੋਂ ਉਹ ਕਾਂਗਰਸ ਪਾਰਟੀ ਛੱਡ ਕੇ aam aadmi party ਜਾ ਗਏ, ਫਿਰ ਐਮਪੀ ਬਣ ਗਏ, ਹਲਕੇ ਦਾ ਕੰਮ ਨਹੀਂ ਹੋਇਆ, ਲੇਕਿਨ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਜਿਹੜੇ ਕਾਫੀ ਕੰਮ ਜਿਹੜੇ ਨੇ ਉਹ ਨਿੱਜੀ ਤੌਰ ਤੇ ਸਵਾਰੇ ਗਏ ਹੈਗੇ ਨੇ। ਤੇ ਇਸ ਕਰਕੇ ਲੋਕੀ ਦੇਖਣਗੇ ਕਿ ਉੱਥੇ ਆਪੋਜੀਸ਼ਨ ਪਾਰਟੀ ਦਾ ਹੀ ਐਮਐਲਏ ਜਿਤਾਉਣਾ ਜਾਂ ਫਿਰ ਸਰਕਾਰ ਦਾ ਜਿਤਾਉਣਾ ਹੈਗਾ। ਲੇਕਿਨ ਸਰਕਾਰ ਨੇ ਜਿਹੜੀਆਂ ਆਪਣੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਉਹ ਸ਼ੁਰੂ ਕਰ ਦਿੱਤੀਆਂ ਨੇ।